Sarbat Da Bhala Charitable Trust ਨੇ ਐਸਡੀ ਕਾਲਜ, ਸੈਕਟਰ ਬੱਤੀ, ਚੰਡੀਗੜ੍ਹ ਵਿੱਚ ਇੱਕ ਸ਼ਾਨਦਾਰ ਨਾਟਕ ਅਤੇ ਨ੍ਰਿਤਯ ਪ੍ਰੋਗਰਾਮ ਦਾ ਆਯੋਜਨ ਕੀਤਾ। ਇਸ ਮੌਕੇ ਤੇ ਮੋਹਾਲੀ ਦੇ ਰੀਜਨਲ ਸਪਾਈਨਲ ਇੰਜਰੀ ਸੈਂਟਰ ਦੇ ਡਾਇਰੈਕਟਰ ਡਾਕਟਰ ਰਾਜ ਬਹਾਦਰ ਨੇ ਮੁੱਖ ਮਹਿਮਾਨ ਵਜੋਂ ਸ਼ਮੂਲੀਅਤ ਕੀਤੀ। ਸ਼ਾਮ ਦਾ ਮੁੱਖ ਆਕਰਸ਼ਣ ਆਕਾਂਕਸ਼ਾ ਸੰਸਥਾਨ, ਜੋਧਪੁਰ ਦੇ ਕਲਾਕਾਰਾਂ ਵੱਲੋਂ ਪ੍ਰਸਤੁਤ ਨਾਟਕ ਪੁਕਾਰ ਰਿਹਾ, ਜਿਸ ਦਾ ਆਯੋਜਨ ਸਤਨਾਮ ਸਿੰਘ ਰੰਧਾਵਾ ਵੱਲੋਂ ਕੀਤਾ ਗਿਆ ਸੀ। ਇਹ ਨਾਟਕ ਡਾਕਟਰ ਨਿਬੇਦਿਤਾ ਵੱਲੋਂ ਲਿਖਿਆ ਗਿਆ ਤੇ ਡਾਕਟਰ ਵਿਕਾਸ ਕਪੂਰ ਵੱਲੋਂ ਨਿਰਦੇਸ਼ਿਤ ਕੀਤਾ ਗਿਆ। ਇਸ ਨਾਟਕ ਨੇ ਯੌਨ ਹਿੰਸਾ ਦੀ ਕਠੋਰ ਹਕੀਕਤ ਅਤੇ ਪੀੜਤਾਂ ਵੱਲੋਂ ਝੇਲੀ ਜਾ ਰਹੀ ਮਾਨਸਿਕ ਤਕਲੀਫ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਦਰਸਾਇਆ। ਇਸ ਤੋਂ ਇਲਾਵਾ ਸਫਿੰਕਸ ਡਾਂਸ ਐਂਡ ਕ੍ਰੀਏਸ਼ਨ ਗਰੁੱਪ, ਕੋਲਕਾਤਾ ਨੇ ਭਾਰਤਨਾਟਿਅਮ ਦੀ ਸ਼ਾਨਦਾਰ ਪ੍ਰਸਤੁਤੀ ਦਿੱਤੀ, ਜਿਸ ਨੂੰ ਅਰੁਣਾਵਾ ਬਰਮਨ ਨੇ ਪਰਿਕਲਪਨਾ ਕਰਕੇ ਕੋਰੀਓਗ੍ਰਾਫ ਕੀਤਾ। ਦਰਸ਼ਕਾਂ ਵਿੱਚ ਵੱਖ-ਵੱਖ ਕਾਲਜਾਂ ਤੇ ਯੂਨੀਵਰਸਿਟੀਆਂ ਦੇ ਪ੍ਰੋਫੈਸਰ, ਪੀਜੀਆਈ ਦੇ ਡਾਕਟਰ, ਨਿਆਇਧੀਸ਼, ਵਰਿਸ਼ਠ ਨਾਗਰਿਕ ਅਤੇ ਹੋਰ ਮਾਣਯੋਗ ਸ਼ਾਮਲ ਸਨ। Trust ਦੇ managing trustee doctor s p Singh Oberoi, Saviour Singh ਦੀ ਅਗਵਾਈ ਵਿੱਚ Trust ਭਾਰਤ ਭਰ ਦੇ ਕਲਾਕਾਰਾਂ ਨੂੰ ਉਤਸ਼ਾਹਿਤ ਅਤੇ ਸਮਰਥਨ ਕਰਦਾ ਰਹਿੰਦਾ ਹੈ। ਇਸ ਪਹਿਲ ਦੇ ਤਹਿਤ ਪਟਿਆਲਾ ਵਿੱਚ ਰਾਸ਼ਟਰੀ ਪੱਧਰੀ ਕਲਚਰਲ ਫੈਸਟ ਦਾ ਆਯੋਜਨ ਕੀਤਾ ਜਾਂਦਾ ਹੈ, ਜਿੱਥੇ ਵੱਖ-ਵੱਖ ਰਾਜਾਂ ਦੇ ਕਲਾਕਾਰਾਂ ਨੂੰ ਆਪਣੀ ਪ੍ਰਤਿਭਾ ਨੂੰ ਨਵੇਂ ਖੇਤਰ ਵਿੱਚ ਵਿਖਾਉਣ ਦਾ ਮੌਕਾ ਮਿਲਦਾ ਹੈ।
S P Singh Oberoi ਜੀ ਨੇ ਇਹ ਮੇਰੀ ਰਿਕੁਐਸਟ ਪਰ ਇੱਕ ਇੱਥੇ ਪਲੇ ਔਰ ਡਾਂਸ ਕਰਵਾਇਆ ਔਰ ਇਹ ਪਲੇ ਜਿਹੜਾ ਹੈ, ਇੱਕ ਐਸੀ ਬੁਰੀ ਆਦਤ ਜਿਹੜੀ ਸੁਸਾਇਟੀ 'ਚ ਹੈ, ਰੇਪ ਬਾਰੇ, ਉਹਦੇ ਬਾਰੇ ਦੱਸਿਆ ਕਿ ਇਦਾਂ ਦੀ ਚੀਜ਼ ਨਾ ਹੋਵੇ, ਕਿਉਂਕਿ ਜੇ ਅੱਜ ਦੇ ਵੀ ਅਸੀਂ ਡੇਟਾ ਗਿਣੀਏ ਤਾਂ ਤੀਹ ਹਜ਼ਾਰ ਰੇਪਸ ਪਰ ਈਅਰ ਹੋ ਰਹੇ ਹਿੰਦੁਸਤਾਨ 'ਚ। ਤਾਂ ਇਸ ਪਲੇ ਨਾਲ ਸੁਸਾਇਟੀ ਨੂੰ ਇਹ ਦੱਸਿਆ ਜਾ ਰਿਹਾ ਹੈ ਕਿ ਇਦਾਂ ਦੇ ਜਿਹੜੇ ਘਿਨਾਉਣੇ ਕੰਮ ਹੈ, ਇਹ ਨਹੀਂ ਹੋਣੇ ਚਾਹੀਦੇ ਸੁਸਾਇਟੀ, ਤਾਂ ਹੀ ਅਸੀਂ ਡਿਵੈਲਪ ਸੁਸਾਇਟੀ ਬਣ ਸਕਾਂਗੇ। ਇਹਦੇ ਨਾਲ ਨਾਲ ਇੱਕ ਜਿਹੜਾ ਡਾਂਸ ਦਾ ਪ੍ਰੋਗਰਾਮ ਹੋਇਆ, ਉਹਦੇ 'ਚ ਮਹਾਭਾਰਤ ਜਿਹੜੇ ਮੇਨ ਕਰੈਕਟਰ ਸੀ, ਉਹਨਾਂ ਬਾਰੇ ਦੱਸਿਆ ਵੀ ਦ੍ਰੋਪਦੀ ਦਾ ਕਿਆ ਦੱਸਿਆ, ਚੀਰਹਰਨ ਦੱਸਿਆ, ਫਿਰ ਹੜਿੰਬ- ਅਹ ਹੜਿੰਬਾ ਦਾ ਦੱਸਿਆ। ਸੋ ਇਹ ਨਾਲ ਇਹ to dance on the characters is a great thing. ਮੈਂ ਕਹਿੰਦਾ ਵੀ ਇਹ ਤੇ ਬੜੀ ਕੰਟਰੀਬਿਊਸ਼ਨ ਜਿਹੜੀ ਇਸ ਸੁਸਾਇਟੀ ਚੰਡੀਗੜ੍ਹ ਵਾਸਤੇ ਸਰਬੱਤ ਦੇ ਭਲਾ ਦੇ ਪ੍ਰੈਜ਼ੀਡੈਂਟ ਨੇ ਇਹ ਕੀਤਾ ਹੈ, ਚੇਅਰਮੈਨ ਨੇ ਕੀਤਾ ਹੈ। ਇਹ ਬਹੁਤ ਹੀ ਬੜਾ ਉਪਰਾਲਾ, ਐਸਾ ਅੱਛਾ ਉਪਰਾਲਾ ਜਿਹੜਾ ਕਿ ਸਾਡੇ ਚੰਡੀਗੜ੍ਹ 'ਚ ਪਹਿਲੀ ਵਾਰੀ ਹੋਇਆ।
Sarbat Da Bhala Charitable Trust ਤੇ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਚੰਡੀਗੜ੍ਹ ਵੱਲੋਂ ਅੱਜ ਇੱਥੇ ਇੱਕ ਕਲਚਰਲ ਪ੍ਰੋਗਰਾਮ ਹੋਇਆ, ਜਿਹਦੇ 'ਚ ਇੱਕ ਪਲੇ ਜਿਹੜਾ ਜੋਧਪੁਰ ਤੋਂ ਆਇਆ ਸੀਗਾ, ਆਕਾਂਸ਼ਾ ਸੰਸਥਾਨ ਜੋਧਪੁਰ ਦਾ, ਡਾਕਟਰ ਵਿਕਾਸ ਕਪੂਰ ਨੇ ਨਿਰਦੇਸ਼ਿਤ ਕੀਤਾ ਸੀ, ਪੁਕਾਰ। ਉਹ ਪਲੇ ਇੱਥੇ ਦਿਖਾਇਆ ਗਿਆ। ਔਰਤ ਦੀ ਜਿਹੜੀ ਪਲਾਈਟ ਹੈਗੀ ਆ ਅੱਜ ਦੇ ਮਾਹੌਲ ਦੇ ਵਿੱਚ, ਜਿਹੜੀ ਉਹਦੀ ਸੁਰੱਖਿਆ ਨੂੰ ਲੈ ਕੇ ਸਵਾਲ ਉੱਠਦੇ ਨੇ ਨਿਤ ਦਿਹਾੜੇ, ਉਹਨਾਂ ਨੂੰ ਮੁਖਰਿਤ ਕਰਦਾ ਹੋਇਆ ਇਹ ਪਲੇ ਸੀਗਾ। ਜਾਨਦਾਰ ਪਰਫਾਰਮੈਂਸ ਸੀ। ਆਡੀਅੰਸ ਨੇ ਸਾਹ ਰੋਕ ਕੇ ਉਸ ਪਰਫਾਰਮੈਂਸ ਨੂੰ ਦੇਖਿਆ। ਬਹੁਤ ਹੀ ਵਧੀਆ ਪਰਫਾਰਮੈਂਸ ਸੀ। ਇਸ ਤੋਂ ਬਾਅਦ ਫਿਰ ਇੱਕ ਅ, ਨ੍ਰਿਤ ਨਾਟਕ ਪੇਸ਼ ਕੀਤਾ ਗਿਆ, ਤੇਜੋ ਤੂਰਿਆ। ਇਹ ਜਿਹੜੀ ਥੀਏਟਰ ਥੀਏਟਰ ਗਰੁੱਪ ਸੀਗਾ, ਇਹ ਕੋਲਕਾਤਾ ਤੋਂ ਆਇਆ ਸੀ। ਅਰੁਣਾਭਾ ਵਰਮਨ ਇਹਦੇ ਡਾਇਰੈਕਟਰ ਸੀਗੇ।
ਉਸ ਪਰਫਾਰਮੈਂਸ ਨੇ ਦਿਲ ਮੋਹ ਲਿਆ ਲੋਕਾਂ ਦਾ। ਉਸ ਦੇ ਵਿੱਚ ਮਾਈਥੋਲੋਜੀ ਦੇ ਵਿੱਚ ਜਿਹੜੀਆਂ ਵਿਮਨ ਹੋਈਆਂ ਆਪਣੇ ਮਹਾਭਾਰਤ 'ਚ ਖਾਸ ਤੌਰ ਤੇ, ਉਹਨਾਂ ਦਾ ਜ਼ਿਕਰ ਸੀ ਤੇ ਉਹਨਾਂ ਦੀਆਂ ਜਿਹੜੀਆਂ ਅਹ, ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਉਹਨਾਂ ਦੀ ਜ਼ਿੰਦਗੀ ਜਿਹੜੀ ਕੰਪਲੈਕਸ ਸੀਗੀ, ਜਿਵੇਂ ਕਿ ਸ਼ਿਖੰਡੀ ਹੈ, ਚਿਤਰਾਂਗਦਾ ਹੈ, ਦ੍ਰੌਪਦੀ ਹੈ, ਫਿਰ ਅਹ, ਉਹ ਹੈਗੀ ਆਪਣਾ ਸ਼ਿਖੰਡੀ ਹੈ, ਇਸੇ ਤਰ੍ਹਾਂ ਗੰਧਾਰੀ ਹੈ, ਉਹਨਾਂ ਸਾਰਿਆਂ ਨੂੰ ਲੈ ਕੇ ਉਹਨਾਂ ਨੇ ਬਹੁਤ ਸੋਹਣਾ ਪਲੇ ਦਿਖਾਇਆ। ਆਡੀਅੰਸ ਨੇ ਖੂਬ ਇੰਜੋਏ ਕੀਤਾ ਉਸ ਪਲੇ ਨੂੰ ਵੀ। ਔਰ ਅਸੀਂ ਫੇਰ thanks ਕਰਦੇ ਹਾਂ Sarbat Da Bhala Charitable Trust ਦਾ, ਜਿਹੜੇ ਇਸ ਤਰ੍ਹਾਂ ਦੇ ਉਦਮ ਅਕਸਰ ਹੀ ਕਰਦੇ ਰਹਿੰਦੇ ਨੇ। ਪਟਿਆਲੇ ਦੇ ਵਿੱਚ ਵੀ ਤਿੰਨ ਸਾਲ ਤੋਂ ਲਗਾਤਾਰ ਉਹ ਨਾਟਕ ਮੇਲਾ ਕਰਦੇ ਆ ਰਹੇ ਨੇ। ਅ, ਉਸ ਨਾਟਕ ਮੇਲੇ ਦੇ ਵਿੱਚ ਵੀ ਤਕਰੀਬਨ ਪੰਦਰਾਂ ਦਿਨ ਦੇ ਨਾਟਕ ਮੇਲੇ ਦੇ ਵਿੱਚ ਦੂਰੋਂ ਦੂਰੋਂ ਕਲਾਕਾਰ ਆਉਂਦੇ ਨੇ ਜਿਹੜੇ ਭਾਗ ਲੈਂਦੇ ਨੇ। ਅੱਜ ਇਹਨਾਂ ਨੇ ਇਹ ਐਸਡੀ ਕਾਲਜ ਚੰਡੀਗੜ੍ਹ ਵਿਖੇ ਪ੍ਰੋਗਰਾਮ ਕੀਤਾ ਸੀਗਾ, ਜਿਹਦੇ 'ਚ ਕਿ ਭਰਪੂਰ ਆਡੀਅੰਸ ਸੀਗਾ ਤੇ ਉਹਨੇ ਸਾਰਿਆਂ ਨੇ ਬਹੁਤ ਆਨੰਦ ਲਿਆ।
ਮੈਂ ਇੱਕ ਆਰਟ ਕਲਚਰ ਦੇ ਜਦੋਂ ਆਪਣੇ ਕਾਲ ਸਕੂਲ ਕਾਲਜ ਤੋਂ ਹੀ ਜੁੜੀ ਹੋਈ ਆ, ਬਹੁਤ ਗੈਪ ਤੋਂ ਬਾਅਦ ਇੰਨਾ ਸੰਜੀਦਾ ਜੋ Charitable Trust ਵੱਲੋਂ ਇੱਕ ਅ, ਉਪਰਾਲਾ ਕੀਤਾ ਗਿਆ ਇੱਥੇ, ਜਿਹੜੇ ਨਾਟਕ ਇੱਕ ਇਸਤਰੀ ਦੇ ਉੱਤੇ, ਯਾਨੀ ਵੂਮਨ ਦੀ ਅਪੈਥੀ ਜਿਹੜੀ ਹੈ ਉਸ ਨੂੰ ਬਿਆਨ ਕਰਦੇ ਹੋਇਆ ਜਿਹੜਾ ਪਹਿਲਾਂ ਕੀਤਾ ਸੀਗਾ ਸੀਗਾ ਉਹ ਬਹੁਤ ਹੀ ਪਿਆਰਾ ਸੀਗਾ। ਉਹ ਲਹਿਰ ਜਿਹੜੀ ਸੀਗੀ ਨਾ, ਉਹ ਇੱਕਦਮ ਅਸੀਂ ਦੇਖ ਰਹੇ ਸੀ ਤਾਂ ਗੂਜ਼ਬੰਪ ਆ ਰਹੇ ਸੀਗੇ ਕਿ ਵਾਕਈ ਉਸੇ ਏਰਾ ਦੇ ਵਿੱਚ ਜਾਂ ਉਸੇ ਅਹ, ਜਿਵੇਂ ਹੈਪਨਿੰਗ ਹੋ ਰਹੀ ਹੋਵੇ, ਅਸੀਂ ਉਸ ਚੀਜ਼ ਨੂੰ ਹੀ ਅਹ, ਹੰਢਾ ਰਹੇ ਸੀਗੇ। ਇਸ ਤਰ੍ਹਾਂ ਬਹੁਤ ਅੱਛਾ ਲੱਗਾ, ਇਹ ਉਪਰਾਲਾ ਵੀ ਬਹੁਤ ਅੱਛਾ ਹੈ। ਐਂਡ ਉਹ ਜਿਹੜੇ ਕੇਰਲਾ ਵਾਲੇ ਬੱਚਿਆਂ ਨੇ ਜਿਹੜਾ ਵਿਦ ਡਾਂਸ, ਵਿਦ ਭਰਤਨਾਟਿਅਮ ਜਿਹੜਾ ਕੀਤਾ ਸੀ, ਉਹ ਸੁਪਰਬ। ਉਹਨਾਂ ਦੀ ਮਿਹਨਤ, ਉਹਨਾਂ ਦੀ ਬੀਟ ਮਾਰਵਲਸ। ਮੈਂ ਤਾਂ ਕਹਿੰਦੀ ਹਾਂ, ਜੇ ਪਹਿਲਾ ਉਪਰਾਲਾ ਕੀਤਾ ਗਿਆ ਹੈ ਤਾਂ ਹਰ ਵਾਰੀ, ਹਰ ਸਾਲ ਜਦੋਂ ਵੀ ਕਰੋਗੇ, ਪਟਿਆਲਾ ਕਰੋ ਤਾਂ ਚੰਡੀਗੜ੍ਹ ਨੂੰ ਨਾ ਭੁੱਲਿਓ। ਇੱਥੇ ਆ ਕੇ ਇੱਕ ਸਾਡੇ ਇੱਕ ਬਹੁਤ ਹੀ ਇੱਕ ਹ- ਸੰਜੀਦਾ ਜਿਹੜੀ ਚੈਪਟਰ ਲਿੱਤਾ ਹੈ, ਸੰਜੀਦਾ ਜਿਹੜੀ ਇਹਨਾਂ ਨੇ ਸਬਜੈਕਟ ਲਿੱਤਾ ਹੈ, ਉਹ ਬਹੁਤ ਟੱਚਿੰਗ ਸੀਗਾ ਔਰ ਅਸੀਂ ਸਾਰੇ ਹੀ ਉਹਨੂੰ ਅਹ, ਜੀ ਰਹੇ ਸੀ, ਰਾਦਰ ਉਸ ਕਰੈਕਟਰ ਨੂੰ ਵੀ ਅਸੀਂ ਮਹਿਸੂਸ ਕਰ ਰਹੇ ਸੀਗੇ ਜਿਹੜਾ ਸਾਡੇ ਆਲੇ ਦੁਆਲੇ 'ਚ ਹਮੇਸ਼ਾ ਹੁੰਦਾ ਹੈ। ਔਰ ਪਰਮਾਤਮਾ ਤੁਹਾਨੂੰ ਸਭ ਦੀ ਚੜ੍ਹਦੀ ਕਲਾ ਬਖਸ਼ੇ ਔਰ ਇਸੇ ਤਰ੍ਹਾਂ ਦੇ ਉਪਰਾਲੇ ਕਰਦੇ ਰਹੋ ਤਾਂ ਕਿ ਸਮਾਜ ਦੇ ਜਿਹੜੀ ਸਮਾਜਿਕ ਕੁਰੀਤੀਆਂ ਹੈ ਉਸ ਨੂੰ ਵੀ ਅੱਗੇ ਅਸੀਂ ਪੇਸ਼ ਕਰਦੇ ਰਹੀਏ ਔਰ ਇਹਨਾਂ ਬੱਚਿਆਂ ਦਾ ਵੀ ਹੌਸਲਾ ਅਫਜ਼ਾਈ ਕਰਦੇ ਰਹੀਏ।